ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ, ਬਾਬੇ ਸ਼ਹੀਦਾਂ ਦੀ ਬਹੁਤ ਬਹੁਤ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ ਜੀ, ਤੇ ਇਧਰੋਂ ਕਰ ਲਈਏ ਸ਼ੁਰੂਆਤ ਜੀ।
ਹਾਂਜੀ, ਇੱਥੋਂ ਕਰ ਲਓ ਝੋਟੀ ਤੋਂ।
ਠੀਕ ਆ, ਦੱਸਿਓ ਬਾਈ ਜੀ ਆ ਝੋਟੀ ਬਾਰੇ।
ਇਹ ਦੂਜਾ ਸੂਆ ਭਾਈ ਸੂਈ ਝੋਟੀ, ਇਹਨੂੰ ਸੂਈ ਨੂੰ ਕੋਈ ਦਸ ਬਾਰਾਂ ਦਿਨ ਹੋ ਗਏ ਜੀ।
ਅੱਛਾ ਜੀ, ਠੀਕ ਆ ਜੀ, ਠੀਕ ਆ ਠੀਕ ਆ।
ਦੁੱਧ ਕੋ ਅੱਠ ਕਿਲੋ ਲੀਟਰ ਵਾਲਾ।
ਆਹ ਵਾਲਾ ਜਵਾਕ ਜੀ ਕੱਟਾ ਕੱਟਾ ਕੱਟੀ ਜੇ।
ਹਾਂਜੀ ਹਾਂਜੀ ਹਾਂਜੀ, ਕੱਟਾ ਜੀ।
ਲਓ ਜੀ, ਮੇਲ ਕਾਫ ਆ ਗਿਆ ਜੀ ਤੇ ਅੱਠ ਲੀਟਰ ਇਸ ਟਾਈਮ ਜਿਹੜਾ ਦੁੱਧ ਦੇ ਕੋਲ ਤਿਆਰ ਆ। ਤੇ ਖੋਲੋ ਬਾਈ ਜੀ।
ਹਾਂਜੀ, ਬੋਲੀਏ।
ਇਹ ਸੂਆ ਭਾਜੀ ਦੂਜਾ?
ਸੂਆ ਦੂਜਾ,
ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਆ ਗਿਆ ਵਾ ਝੋਟੀ ਦਾ।
ਪੂਰੀ ਭਾਜੀ ਪਲੀ ਪੂਰੀ ਮਈ ਆ।
ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊ। ਬਾਈ ਕਿੰਨਾ ਕੁ ਭਰੂਗੀ ਦੁੱਧ?
ਦੁੱਧ ਭਾਈ ਚਵਾ ਲੈਂਦਾ ਦੁੱਧ ਕੋਈ ਬਾਰਾਂ ਤੇਰਾਂ ਤੇਰਾਂ ਚੌਦਾਂ ਕਿਲੋ, ਤੇਰਾਂ ਕਿਲੋ ਕਰੀ ਜਾਊ, ਬਾਰਾਂ ਤੇਰਾਂ ਕਿਲੋ ਤਾਜੀ ਸੂਈ ਤੁਹਾਨੂੰ ਭਾਈ।
ਠੀਕ ਆ ਠੀਕ ਆ। ਹਾਂਜੀ ਹਾਂਜੀ ਹਾਂਜੀ। ਲਓ ਜੀ, ਪੇਟ ਪੂੜਾ ਵੀ ਚੈੱਕ ਕਰ ਸਕਦੇ ਜੇ, ਸਿੰਗਲ ਹੱਡੀ ਆ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਤੇ ਨੀਲੀ ਦੇ ਵਿੱਚ ਆ ਗਈ ਆ ਤੇ ਚੱਡੇ ਦੇ ਵਿੱਚ ਜਿਹੜੀਆਂ ਡੱਬ ਡੁੱਬ ਜਿਹੜੇ ਕਾਫੀ ਆ ਗਏ ਆ ਕਰਮ ਵਾਲੀ ਦੇ।
ਕੱਟਾ ਖੋਲ ਤੇ। ਆਹੋ
ਤੇ ਬਾਕੀ ਇਹ ਦਿਖਾਉਣੀ ਆਪਾਂ ਧਾਰਾਂ ਮਾਰਨੀਆਂ।
ਆਹੋ ਆਹੋ, ਮਾੜੇ ਬੱਚਾ ਲਾ ਦੀ ਥੱਲੇ, ਮਾੜੇ ਬਣਾ ਦੀ ਧਾਰਾ
ਲਾ ਦੋ, ਲਾ ਦੋ, ਲਾ ਦੋ,
ਠੀਕ ਆ ਠੀਕ ਆ ਜੀ।
ਲਿਆ
ਲਾ ਦੋ ਬੱਚਾ, ਲਾ ਦੋ।
ਲਓ ਜੀ, ਵੀਡੀਓ ਦੇ ਵਿੱਚ ਹੀ ਲਾਈਵ ਹੀ ਤੁਹਾਨੂੰ ਚਵਾਈ ਤੇ ਆਪਾਂ ਇਹਦੀ ਦਿਖਾ ਦੇਣੀ ਆ ਪਸਮਾ ਤੇ ਚਵਾ।
ਲਿਆ ਲਿਆ। ਕਰੋ ਰਾ ਇਹ ਮੈਂ ਬੱਚਾ ਵੀ ਥੋੜਾ ਢਿੱਲਾ ਜਿਹਾ ਆ।
ਪਾਣੀ ਲੈ, ਹਾਂ, ਠੰਡਾ ਲੈ ਆਈ ਜਗਾ।
ਗਾ ਉਹ ਦੁੱਧ ਵੀ ਨਾ ਥੋੜਾ ਡਾਊਨ ਜਿਹਾ ਕਰੀਏ ਕੱਲ ਦਾ।
ਠੀਕ ਆ ਠੀਕ ਆ।
ਹੂੰ
ਉਹਦਾ ਮਾਰਾ ਤੋਂ ਧਾਰਾਂ ਇਸ ਤਰ੍ਹਾਂ ਹੀ।
ਆਈ ਮਾਰਾ ਦੇ ਮੇਰਾ ਫੜਾ ਵਾਲੀ ਤੇ
ਚੱਲ ਆਈ ਬਾਲਟੀ।
ਸੀਸਾ ਬੜੀ ਭਾਜੀ ਉਦਾਂ।
ਠੀਕ ਜੀ। ਪਸੰਦ ਵੀ ਆ।
ਬਸ ਮੈਂ ਇੱਕ ਮਿੰਟ ਕਰੋ ਲਾਇਓ।
ਲਓ ਜੀ, ਸੀਲੀਆਂ ਸੁਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ ਝੋਟੀ ਦੇ ਵਿੱਚ।
ਹੈਲੋ, ਚਲੋ ਆਇਓ ਜੀ, ਬਸ ਬਈ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਕਿਆ ਤੇ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ, ਐ ਸੀਲ ਸਲੱਗ ਝੋਟੀ ਆ ਗਈ ਆ।
ਚੋਲੀ ਵੀ ਜੀ।
ਹਾਂਜੀ,
ਮਾਰੋ ਧਾਰਾਂ।
ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਇਹਦੀ ਚਵਾਈ ਆ, ਐ ਬਿਲਕੁਲ ਸਾਫ਼ ਧਾਰ ਆ ਤੇ ਗੋਲ ਧਾਰਾਂ ਵਾ।
ਪਸਮੀ ਨਹੀਂ ਅਜੇ ਪੂਰੀ ਆ ਦੀ।
ਬੂਆ ਢੋ ਓਏ, ਉਹ ਬੂਆ ਢੋ। ਅਸੀਂ ਦੁੱਧ ਲੈ ਆਇਆ ਕਰੋ ਆਣ ਕੇ, ਮੁੜ ਕੇ ਜਾਣਾ ਹੁੰਦਾ ਵਾ। ਸੱਤ ਵਜੇ ਆਣ ਕੇ ਲੈ ਜਾਓ, ਪਿਆ ਹੋਊਗਾ। ਅਸੀਂ ਨਾ ਮੁੜ ਕੇ ਜਾਣਾ ਹੁੰਦਾ। ਮੈਂ ਕਿਹਾ ਦੁੱਧ ਲੈ ਆਇਆ ਕਰੋ ਆਣ ਕੇ, ਉਹ ਮੁੜ ਕੇ ਡੀਕਦੇ ਵੀ ਇੱਥੇ ਪੈ ਦੁੱਧ ਪੈ ਬੈਠੇ। ਆਹੋ, ਉਹ ਕੱਟਿਆ ਕਰ
ਜਵਾਕ ਬਾਈ ਕਰੀ ਅੱਗੇ ਮਾੜਾ ਜਿਹਾ।
ਜਵਾਕ ਕਰ ਯਾਰ, ਇਹਨੂੰ ਆਇਆ ਕਿੱਥੇ ਚਲ ਗਿਆ?
ਕਿੰਨੀ ਕੁ ਹੋ ਗਈ ਬਾਈ ਜੀ ਗਾੜ ਇਹਦੀ?
ਆਹ ਵੇਖ ਲਓ ਭਾਜੀ,
ਹੋਊਗੀ ਲੀਟਰ ਸਵਾ ਲੀਟਰ?
ਆ ਡੇਢ ਨਹੀਂ ਕਿਲੋ ਤੋਂ ਵੱਧ ਭਾਜੀ।
ਠੀਕ ਹੈ, ਠੀਕ ਹੈ।
ਬੰਦ ਫਣੇ ਕੁੰਡੇ ਦਾ।
ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਹੈ ਤੇ ਬਿਲਕੁਲ ਇਹ ਵੀ ਸਾਫ਼ ਧਾਰ ਆ, ਬਿਲਕੁਲ ਗੋਲ ਧਾਰਾਂ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਆ। ਕੱਦ ਕਾਠ ਜਿਹੜਾ ਬਾਕੀ ਜੰਮੀ ਪਲੀ ਜਿਹੜੀ ਬਹੁਤ ਹੀ ਚੰਗੀ। ਚਲੋ ਵੀਰ ਕੋਈ ਸੇਵਾ ਵਾਲਾ ਲੈ ਜੂਗਾ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਬਾਕੀ ਸੋਹਣ ਪੁਣੇ ਦੇ ਵਿੱਚ ਕਾਫੀ ਆ ਗਈ ਹੈ ਚੰਗੀ।
ਮੈਂ ਕਿਹਾ ਕੁੰਡੇ ਨਾਲ ਬੜਿਆ ਬੰਦ ਆ, ਪਿੱਛੇ ਕੁੰਡਾ ਹੈਗਾ ਨਾ।
ਲਓ ਜੀ, ਬਾਲਟੀ ਜਿਹੜੀ ਐਨ ਕੰਢਿਓ ਕੰਢੀ ਹੋਈ ਲੱਗੀ ਆ।
ਇੱਧਰ ਵੇਖੀ ਮਾੜਾ ਜਿਹਾ।
ਲਓ ਜੀ, ਆ ਚੈੱਕ ਕਰ ਸਕਦੇ ਜਿਹੜੀ ਬਾਲਟੀ ਐਨ ਬਿਲਕੁਲ ਕੰਡੇ ਦੇ ਬਰਾਬਰ ਹੋ ਗਈ ਆ। ਤੇ ਚਵਾਈ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਝੋਟੀ ਦੀ।
ਹਲੋ ਭਾਈ, ਕੱਟਾ ਨਾ ਥੋੜਾ ਜਿਹਾ ਡਾਊਨ ਜਿਹਾ ਆਇਆ, ਮੈਂ ਟੀਕੇ ਲਵਾਏ ਤੁਹਾਨੂੰ।
ਲਓ ਜੀ, ਆ ਚੈੱਕ ਕਰ। ਅੱਛਾ ਅੱਛਾ,
ਆ ਵੇਲੋ ਨੁੱਚੜ ਗਈ ਹੈ ਨਾ, ਕੋਈ ਕਵੇ ਵੀਰ ਮੇਰਾ।
ਠੀਕ ਹੈ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਐਨ ਹਵਾਨਾ ਜਿਹੜਾ ਨਿੰਬੂ ਵਾਂਗੂ ਨੁੱਚੜ ਗਿਆ ਵਾ।
ਭਰਾ ਆ ਲੋ ਆ ਕੇ ਨੀਚੇ ਕਿਲੋ ਗੱਲ ਨਹੀਂ।
ਤੇ ਆ ਬਾਲਟੀ ਤੁਸੀਂ ਚੈੱਕ ਕਰ ਸਕਦੇ ਜੇ।
ਚਰਬੀ ਘੁਮਾਈ ਜਾਈ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਹਾਂ ਨਾ ਹੀ ਦੇਣੀ ਛਿਆਸੀ ਹਜ਼ਾਰ ਦੀ।
ਹਾਂ ਨਾ ਹੀ ਇੱਕੋ ਹੀ
ਹਾਂ, ਇੱਕੋ ਹੀ ਕਰ ਦਈਏ
ਨਹੀਂ ਕਰੀਏ ਥੋੜਾ ਬਹੁਤਾ ਹਨਾ।
ਹੈਗੀ ਕੋਈ ਗੁੰਜਾਇਸ਼?
ਪਚਾਸੀ ਦੀ ਭਾਜੀ, ਪੂਰੇ ਦੇ ਦਾਂਗੇ। ਹਾਂ ਨਾ ਜੀ,
ਲਓ ਜੀ, ਪਚਾਸੀ ਹਜ਼ਾਰ ਦੀ ਬਿਲਕੁਲ ਜਿਹੜੀ ਕੋਠੇ ਜਿੱਡੀ ਝੋਟੀ ਆ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਦੁੱਧ ਚੰਗਾ ਕੱਢੀ ਜਾਊਗੀ।
ਹਾਂ, ਤਿੰਨ ਹਜ਼ਾਰ ਕਰਾਇਆ ਹੋਰ, ਪੂਰੇ ਬਿਆਸੀ ਕਰਾਇਆ ਭਾਈ, ਪੂਰੇ ਬਿਆਸੀ।
ਠੀਕ ਆ ਠੀਕ ਆ। ਲਓ ਜੀ, ਠੀਕ ਆ ਠੀਕ ਆ।
ਕੱਟਾ ਵੀ ਚੁੰਗਣ ਲਿਆ ਵੇ ਹੁਣ ਕੱਟਾ ਨਾ ਮੇਰਾ ਡਾਊਨ ਜਿਹਾ ਹੈ ਤੇ ਟੀਕੇ ਲਵਾਏ ਦਾ।
ਲਓ ਜੀ, ਹਾਂਜੀ ਹਾਂਜੀ ਹਾਂਜੀ।
ਹਾਂ, ਮੇਰਾ ਭਰਾ ਮੇਰਾ ਵੀਰ ਵੀਡੀਓ ਵੇਖ ਕੇ, ਸਭ ਕੁਝ ਵੇਖ ਕੇ ਫਿਰ ਮੇਰਾ ਵੀਰ ਸਾਈ, ਜਿਹਨੇ ਸਾਈ ਪਾਉਣੀ ਹੋਵੇ ਭਾਜੀ, ਯਕੀਨ ਨਾਲ ਪੰਜਾਂ ਮਿੰਟਾਂ ਨੂੰ ਸਾਈ ਪਾਉਣੀ ਆ।
ਹਾਂਜੀ। ਹਾਂ।
ਮੇਰਾ ਵੀਰ ਹਾਂ ਜਾਂ ਨਾ ਦੱਸ ਦਿਆ ਕਰੇ।
ਅੱਛਾ ਜੀ।
ਇੱਕ ਗੱਲ ਬੰਦੇ ਨੇ ਮੈਨੂੰ ਖਰਾਬ ਕੀਤਾ, ਮੇਰਾ ਫੋਨ ਨਹੀਂ ਚੁੱਕਿਆ ਬੰਦੇ ਨੇ। ਜੇ ਕਿਤੇ ਫੋਨ ਚੁੱਕ ਲੈਂਦਾ ਬੰਦਾ, ਫਿਰ ਮੈਂ ਨਾਲ ਗੱਲ ਕਰਨੀ ਬਾਅਦ ਚ।
ਅੱਛਾ ਜੀ। ਹਾਂਜੀ। ਅੱਛਾ ਜੀ।
ਇੱਥੇ ਮੁੰਡਾ ਭੇਜਿਆ ਮੱਝ ਵੇਖਣ ਮੇਰੇ ਕੋਲ, ਪਰ ਮੁੰਡਾ ਆਇਆ, ਮੱਝ ਵੇਖ ਗਿਆ ਮੇਰੇ ਕੋਲ, ਸਭ ਕੁਝ ਹੋ ਗਿਆ।
ਹਾਂਜੀ। ਅੱਛਾ ਜੀ।
ਮੁੜ ਕੇ ਆਂਦਾ, ਭਾਈ ਮੈਂ ਦੋ ਮਿੰਟ ਏਟੀਐਮ 'ਚ ਪੈਸੇ ਕਢਾ ਕੇ, ਮੇਰੀ ਮੱਝ ਵਿਕਣ ਡਈ ਆ, ਤੂੰ ਜਵਾਬ ਦੇ ਦੇ ਫੋਨ ਚੁੱਕ ਕੇ।
ਹਾਂਜੀ। ਹਾਂਜੀ ਹਾਂਜੀ।
ਭਾਜੀ ਮੇਰੇ ਪਸੰਦ ਨਹੀਂ ਆ, ਮੈਂ ਨਹੀਂ ਖੜਨੀ। ਪਰ ਮੇਰਾ ਫੋਨ ਨਹੀਂ ਚੁੱਕਿਆ, ਮੈਂ ਉਹਦੀ ਉਹਨਾਂ ਫਿਰ ਗੱਲ ਕਰਨੀ ਬਾਅਦ ਚ।
ਆਹੋ ਆਹੋ, ਇਹ ਤਾਂ ਗੱਲ ਸਹੀ ਹੈ।
ਮੈਂ ਦੱਸ ਵੀ ਹੁਣ ਕੀ ਕਰਨਾ।
ਠੀਕ ਹੈ ਠੀਕ ਹੈ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਦੂਜੇ ਨੰਬਰ ਤੇ ਬੂਰੀ, ਦੁੱਧ ਨੌਂ ਕਿਲੋ ਹੋਊਗਾ ਇਹਦੇ ਕੋਲ।
ਅੱਛਾ ਜੀ। ਲਓ ਜੀ, ਨੀਲੀ ਤੇ ਬੂਰੀ ਆ ਗਈ ਤੇ ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਵਾ।
ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ ਭਾਈ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਮਹੀਨਾ ਹੋ ਗਿਆ ਜੀ, ਬੱਚਾ ਗਿਆ ਜੀ ਮਾਰੇ ਦਾ।
ਅੱਛਾ ਜੀ।
ਹਾਂ, ਉਹ ਥੱਲੇ ਬਹਿ ਕੇ ਖਾਣੀ ਭਾਜੀ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਨੌ ਲੀਟਰ ਇਸ ਟਾਈਮ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਇਹ ਸੂਆ ਭਾਜੀ?
ਸੂਆ ਭਾਈ ਦੂਜਾ ਸੂਆ ਜੀ। ਰਹਿਣ ਆਪੇ ਆਪੇ ਯੋਗ ਰਹਿਣ ਦਿਓ।
ਲਓ ਜੀ, ਸੂਆ ਇਹ ਵੀ ਦੂਸਰਾ ਸੂਈ ਆ, ਐਨ ਤਿਲਾਂ ਵਾਲੀ ਪੂਰੀ ਆ ਗਈ।
ਕਰਦੇ ਮਾਰਾ ਆਪੇ ਯੋਗ ਰਹਿਣ।
ਤੁਸੀਂ ਚੈੱਕ ਕਰ ਸਕਦੇ ਜੇ, ਬਹਾਨਾ ਬੁਹਾਨਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ।
ਹਾਂ, ਇਹ ਵੀ ਭਾਜੀ ਪਹਾੜੇ ਦੀ ਮਿਲਦੀ, ਪਹਾੜਾ ਪਹਾੜਾ ਪਾ ਕੇ ਬਹਿ ਥੱਲੇ ਜਾਂ ਮੈਂ ਫੀਡ ਲਿਆ ਮਾੜੀ ਧਾਰ ਮਾਰ, ਇੱਦਾਂ ਪਹਾੜਾ ਪਾ ਕੇ ਥੱਲੇ ਬਹਿ ਨਾ ਕਬਲਾ ਭਾਈ।
ਅੱਛਾ ਜੀ। ਠੀਕ ਹੈ ਜੀ।
ਆਹ ਖੁੱਲੀ ਬਹਿ ਕਬਲਾ ਚ ਇਦਾਂ ਝੋਟੀ ਮਿਲ ਪਣਾ ਜੀ, ਇਦਾਂ ਪਹਾੜੇ ਦੇ ਬਸ ਇਦਾਂ ਮਿਲਦੀ ਏ।
ਠੀਕ ਹੈ ਜੀ। ਲਓ ਜੀ, ਫੀਡ ਪਾ ਕੇ ਤੇ ਥਾਪੀ ਤੇ ਮਾਰ ਕੇ ਤੇ ਥੱਲੇ ਬਹਿ ਜਾਓ।
ਹਾਂ ਹਾਂਜੀ, ਰਹਿਣ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀਰ ਜੀ ਹਾਂ ਨਾ ਆਪਾਂ ਦੇਣੀ ਹੈ, ਭਾਵੇਂ ਅੱਸੀ ਕਰੀਏ, ਪਚਾਸੀ ਕਰੀਏ, ਛਿਹੱਤਰ ਹਜ਼ਾਰ ਦੀ ਝੋਟੀ ਦੇਣੀ ਹੈ।
ਛਿਹੱਤਰ ਦੀ?
ਛਿਹੱਤਰ ਹਜ਼ਾਰ ਦੀ, ਹਾਂ ਨਾ ਛਿਹੱਤਰ ਦੀ।
ਠੀਕ ਆ, ਪਝੱਤਰ ਦੀ ਕਰ ਦਈਏ ਪੂਰੇ ਦੀ।
ਹਾਂ, ਪਝੱਤਰ ਦੀ ਕਰ।
ਪਝੱਤਰ ਮੇਰੇ ਘਰੋਂ ਭਾਜੀ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਡੰਗਰ ਸਾਡੇ ਕੋਲ ਭਾਜੀ, ਸਾਡੇ ਘਰ ਦਾ ਡੰਗਰ ਨਹੀਂ ਹੁੰਦਾ, ਡੰਗਰ ਆਪਾਂ ਮੁੱਲ ਲਿਆਉਣੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਹਨੂੰ ਆਪਣੇ ਬੋਝੋਂ ਅਸੀਂ ਪੈਸੇ ਕੱਢ ਕੇ ਦੇ ਆਉਣੇ, ਅਗਲੇ ਬੋਝੋਂ ਬਾਅਦ 'ਚ ਕੱਢਣੇ ਆ।
ਹਾਂਜੀ ਹਾਂਜੀ।
ਸਿੱਧੀਆਂ ਮੇਰੀਆਂ ਭਾਜੀ ਗੱਲਾਂ ਜੇ, ਜਿਹੜਾ ਕੋਈ ਵਾਲ ਫਿਰ ਰੱਖਣਾ ਮਾੜਾ ਹੁੰਦਾ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਆਪਣੇ ਬੋਝੋਂ ਕੱਢ ਕੇ ਦੇ ਗਏ, ਅਗਲੇ ਬੋਝੋਂ ਬਾਅਦ 'ਚ ਕਢਾਉਣੇ ਆ।
ਠੀਕ ਹੈ ਜੀ।
ਮੇਰਾ ਵੀਰ ਦੁੱਧ ਦਾ ਕਿਸੇ ਨੇ ਪਾ ਤੇ ਪਾ ਉਦੋਂ ਵੀ ਫਰਕ ਪੈ ਸਕਦਾ ਏ।
ਹਾਂਜੀ ਹਾਂਜੀ।
ਜਿਹੜਾ ਕਿਸੇ ਨੂੰ ਮਾੜਾ, ਸਾਡੇ ਕੋਲ ਆਈਆਂ ਭਾਈ ਥੱਕੀਆਂ, ਫਿਰ ਅਗਲੇ ਘਰ ਜਾਣੀਆਂ ਵਾ। ਬੰਦਾ ਦੋ ਦਿਨ ਸਾਂਭੇ, ਤਿੰਨ ਦਿਨ ਸਾਂਭ ਕੇ ਫਿਰ ਦੱਸੇ ਮੇਰਾ ਭਰਾ।
ਹਾਂਜੀ ਹਾਂਜੀ।
ਪਝੱਤਰ ਹਜ਼ਾਰ ਦੀ।
ਠੀਕ ਹੈ ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਚਲੋ ਛੋਟ ਛੱਪਾ ਮੌਕੇ ਤੇ ਕਰ ਦਿਓ।
ਹਾਂ, ਹੋ ਸਕਦਾ।
ਤੇ ਆਹ ਭਾਜੀ ਵੈੜ ਕਿਵੇਂ ਆ ਗਈ?
ਇਹ ਭਾਈ ਸੂਈ ਜੇ ਨੂੰ ਕੋਈ ਮਹੀਨਾ ਲਾ ਲਓ, ਵੀਹ ਪੰਜੀ ਦਿਨ ਲਾ ਲਓ, ਘਰ ਵਾਲੇ ਵੀਹ ਪੰਜੀ ਦਿਨ, ਪਰ ਮੈਂ ਮਹੀਨਾ ਹੀ ਆਨਾ ਵਾ।
ਅੱਛਾ ਜੀ, ਜਵਾਕ।
ਉਹਨਾਂ ਪਹਿਲੇ ਦਿਨੋਂ ਬੱਚਾ ਨਹੀਂ ਛੱਡਿਆ ਥੱਲੇ।
ਠੀਕ ਹੈ ਜੀ।
ਆਪਾਂ ਦੱਸ ਕੇ ਨਹੀਂ ਕੋਈ ਅਮੀਰ ਬੱਚਾ ਛੱਡੇ, ਮੁੜ ਕੇ ਲੱਤ ਆਖੇ ਬੱਚਾ ਉਹਨੇ ਪਹਿਲੇ ਦਿਨੋਂ ਛੱਡਿਆ।
ਹਾਂਜੀ ਹਾਂਜੀ।
ਦੁੱਧ ਕੋਲ ਤੇਰਾਂ ਕਿਲੋ ਜੇ, ਦੋ ਡੰਗ ਮੇਰੇ ਘਰ ਤੋਂ ਹੋਵੇ, ਤੇਰਾਂ ਦਾ ਦੁੱਧ ਚੌਦਾਂ ਕਿਲੋ ਹੋਊਗਾ, ਪਰ ਆਪਾਂ ਤੇਰਾਂ ਕਿਲੋ ਕਰਕੇ ਦੇਵਾਂਗੇ।
ਠੀਕ ਹੈ। ਲਓ ਜੀ, ਦੁੱਧ ਤੇਰਾਂ ਲੀਟਰ। ਅੱਛਾ ਜੀ।
ਜਿੱਦਾਂ ਕੋਈ ਆਪਣੇ ਕੋਲ ਆਈ ਹੋਈ ਆ ਕਿਸੇ ਡੰਗਰ ਉੱਪਰ ਥਾਂ ਪਤਾ ਕਰਦਾ ਮਾੜਾ ਮੋਟਾ।
ਠੀਕ ਹੈ ਠੀਕ ਹੈ ਜੀ।
ਖੋਲੋ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹੋ, ਬੱਚਾ ਨਹੀਂ ਭਾਈ, ਵੱਛੀ ਮਗਰਿਆ, ਵੱਛੀ ਵੇਖ ਭਲਾ ਮਗਰ ਭਲਾ ਵੱਛੀ ਆ।
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ।
ਹਾਂ, ਵੱਛੀ ਮਗਰ ਜੇ, ਵੱਛੀ ਨਹੀਂ ਛੱਡਦੇ ਥੱਲੇ ਉਹ ਬਾਟੇ ਦੁੱਧ ਪਾਉਂਦੇ ਜੇ।
ਠੀਕ ਹੈ ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ।
ਬਾਟਾ ਹੁਣੇ ਮਾੜਾ ਕਰਾ ਕੇ ਉਸੇ ਦੁੱਧ ਪੀਂਦੀ ਬਾਟੇ।
ਦੱਸੀ ਆ ਹੂੰ।
ਆਵੇ ਇਦਾਂ ਬਾਟੇ ਦੁੱਧ ਪੀਂਦੀ।
ਲਓ ਜੀ, ਬੱਚੀ।
ਵੱਛੀ।
ਹਟ।
ਬਾਈ ਡਰਦੀ ਆ ਥੋੜਾ ਜਿਹਾ। ਤੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਹਾਂ ਆ ਵੇ ਬੱਚੀ ਬੱਚੀ ਨਹੀਂ ਥੱਲੇ ਛੱਡਦੇ ਭਾਈ, ਦੱਸਿਆ ਚੰਗਾ ਦਾ ਕੋਈ ਵੀਰ ਮੁੜਕਾ ਨੂੰ ਕਵੇ ਬੱਚੀ ਛੱਡਦੇ ਨਹੀਂ ਆ, ਉਹ ਬਾਟੇ ਦੁੱਧ ਪਿਆਉਂਦੇ ਇਹਨੂੰ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਆ ਜੀ।
ਹਾਂ,
ਤੇ ਉਹ ਨਾ ਚਲੋ ਦੰਦੀਆਂ ਦੰਦੀਆਂ ਕੇ ਛੱਡਦੇ ਤਾਂ ਕਰਕੇ ਬਹੁਤਾ ਛੱਡਦੇ। ਤੇ ਥਣ ਭਾਂਡਾ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ ਤੇ ਥਣ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਵਾ।
ਬਾਟਾ ਚੁੱਕ ਲਾ ਰਾਜ ਭਾਜੀ, ਦੁੱਧ ਵੀ ਦਾ ਮੱਝਾਂ ਵਰਗਾ ਚਿੱਟਾ ਜੇ।
ਚਲੋ।
ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਆ ਐਵੇਂ ਆਪਾਂ ਭਾਜੀ ਵੀਹ ਦਿਨ ਨਹੀਂ ਕਹਿਣਾ, ਪੰਜੀ ਦਿਨ ਨਹੀਂ ਕਹਿਣੇ, ਮਹੀਨੇ ਦੇ ਕਿਵੇਂ ਸੂਈ ਏ। ਅਗਲੇ ਬੰਨੇ ਮਾਰੋ ਮਾੜਿਆ, ਵੇਖੋ ਅਗਲੇ ਬੰਨੇ।
ਠੀਕ ਹੈ, ਠੀਕ। ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਇਹਦਾ ਐਨ ਗਿੱਠ ਗਿੱਠ ਲੱਗਾ ਵਾ।
ਤੇ ਭਾਜੀ ਦੁੱਧ ਵੀ ਐਡਾ ਸੰਘਣਾ, ਮੱਝਾਂ ਵਰਗਾ ਚਿੱਟਾ ਦੁੱਧ ਇਹਦਾ।
ਅੱਛਾ ਜੀ, ਤੇ ਬਾਈ ਜੀ ਮੁੱਲ ਇਹਦਾ?
ਮੁੱਲ ਤੇ ਭਾਜੀ ਜੇ ਮੰਨ ਲਓ ਜੋ ਮਰਜ਼ੀ ਕਰੀਏ, ਹੁਣ ਆਪਾਂ ਦੇਣਾ ਪੈਂਤੀ ਹਜ਼ਾਰ ਦੀ, ਹਾਂ ਨਾ ਜੀ, ਪੂਰੇ ਚੌਂਤੀ ਹਜ਼ਾਰ ਦੀ ਭਾਈ ਦੇਣੀ ਏ।
ਅੱਛਾ ਜੀ, ਠੀਕ ਹੈ ਜੀ।
ਮੇਰੇ ਘਰ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਤੇਰਾਂ ਕਿਲੋ ਮੇਰੇ ਕੋਲ ਦੁੱਧ ਮਿਲ ਕੇ ਖੜੇ।
ਅੱਛਾ ਜੀ, ਠੀਕ ਹੈ ਜੀ।
ਜਿਹੜਾ ਭਾਜੀ ਮਾੜਾ ਚੰਗਾ ਕਹਿਣਾ ਕਿਸੇ ਨੂੰ, ਉਹ ਮੁੜ ਕੇ ਮਾੜਾ ਹੁੰਦਾ, ਸਿੱਧੀ ਗੱਲ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਉੱਪਰੇ ਤਾਂ ਸਾਡੇ ਕੋਲ ਆਖੋ ਆਈ ਹੁਣ ਜੀ ਨਹੀਂ ਲਾਉਂਦੀ, ਕਿਸੇ ਦੇ ਪਾ ਤੇ ਬੜਾ ਫਰਕ ਪੈ ਜਾਂਦਾ ਵਾ, ਕਿਸੇ ਦੇ ਘਰ ਜਾ ਕੇ ਘਟ ਸਕਦਾ ਵਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ।
ਬਾਕੀ ਚਵਾਈ ਇੱਕ ਨੰਬਰ ਦੀ ਹੋਊਗੀ ਇਹ।
ਠੀਕ ਹੈ ਠੀਕ ਹੈ ਜੀ।
ਹਾਂ, ਉਹ ਬੱਚਾ ਚੁੰਗਣ ਐਵੇਂ ਉਹ ਮੂੰਹ ਨਹੀਂ ਮਾਰਦਾ, ਉਹ ਬੱਚੇ ਵੱਲ ਮਾਰੋ। ਉਹ ਲੋ।
ਹਾਂਜੀ ਹਾਂਜੀ, ਲਓ ਜੀ, ਆ ਜਵਾਕ ਦਿਆ ਥੱਲੇ ਆ ਚੁੰਗਣ ਧਾਰਾਂ।
ਹਾਂ, ਬਾਕੀ ਉਹ ਆਪਣਾ ਮਾਲ ਗਿਆ ਪਰੇ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।